ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਆ, ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਏ ਆ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਦੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ ਪੌਣੇ ਦਸ ਵਜੇ ਮਿਲੀ ਆ। ਪੂਰੇ ਮੈਂ ਦਸਾਂ ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ?
ਉਹ ਸਕਾਰਪੀਓ ਗੱਡੀ ਦੇ ਵਿੱਚ ਹੈ, ਅਜੇ ਕੋਈ ਕਲੀਅਰ ਨਹੀਂ ਆ। ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ।
ਇਹ ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ।
ਪੇਸ਼ੈਂਟ ਹੈ ਮੇਰੇ ਕੋਲ ਨੌਂ ਪੱਚੀ ਦੇ ਟਾਈਮ ਤੇ ਆਏ ਆ ਤੇ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ। ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਹੈ ਲੈਫਟ ਸਾਈਡ ਦੇ ਲਾਗੇ, ਦੋ ਪੇਟ ਦੇ ਲਾਗੇ ਇੰਜਰੀਜ਼ ਲੱਗੀਆਂ ਗਨ ਸ਼ਾਟ ਦੀਆਂ।
ਲੇਡੀ ਦੀ ਉਮਰ ਕਿੰਨੀ ਹੈ, ਨਾਮ ਕੀ?
ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ। ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਹੈ ਬਾਵਨ ਇਅਰਸ ਦੇ ਅਬਾਊਟ। ਹਾਂਜੀ।
ਕੀ ਹਾਲਾਤ ਨੇ ਉਹਨਾਂ ਦੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਸ- ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀ ਹੈ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ।
ਕੀ ਲੱਗਦਾ ਜਿਹੜੀ ਅਹ, ਗੋਲੀ ਲੱਗੀ ਹੈ, ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਈ ਉਹ ਸਾਹਮਣੇ?
ਮੈਨੂੰ ਇੱਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ ਹੈ। ਇਹ ਵਿਦਇਨ ਪੰਜ ਟੂ ਦਸ ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲੇ ਦੀ ਡੈਡ ਬੋਡੀ ਵੀ ਆਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਹੈ, ਤੀਹ ਸਾਲ ਉਮਰ ਹੈ ਇਹਨਾਂ ਦੀ।
ਕਿਹੜਾ ਇਹਦੀ ਇਹਦਾ ਪਿੰਡ ਕਿਹੜਾ?
ਭਿਖਾਰੀਵਾਲ।